ਖੰਨਾ ਪੁਲਿਸ ਵੱਲੋਂ ਕਰਤਾਰ ਨਗਰ ਦੇ ਵਿੱਚ ਇੱਕ ਨਸ਼ਾ ਤਸਕਰ ਵਿੱਕੀ ਸਨ ਆਫ ਬਿੱਟੂ, ਉਹਦੇ ਇੱਕ ਇਲੀਗਲ ਕੰਸਟਰਕਸ਼ਨ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈਗੀ। ਤੇ ਜੋ ਵਿੱਕੀ ਸਨ ਆਫ ਬਿੱਟੂ ਹੈ, ਇਹਦੇ ਉੱਪਰ ਦੋ ਐਨਡੀਪੀਐਸ ਐਕਟ ਦੇ ਅੰਦਰ ਮੁਕੱਦਮੇ ਦਰਜ ਹੈ। ਇੱਕ ਮੁਕੱਦਮੇ ਦੇ ਵਿੱਚ ਇਹਦੇ ਕੋਲੋਂ commercial recovery of ice, 1.5 kilo ice ਤੇ 1 ਕਿਲੋ ਅਫੀਮ ਬਰਾਮਦ ਹੋਈ ਸੀਗੀ। ਤੇ ਹੁਣ ਇਹ ਇੱਥੇ ਪਹਿਲਾਂ ਇਹ ਮੀਟ ਮਾਰਕੀਟ ਰਹਿੰਦਾ ਸੀਗਾ, ਹੁਣ ਇਹਨੇ ਕਰਤਾਰ ਨਗਰ ਦੇ ਵਿੱਚ ਇੱਕ ਇਲੀਗਲ ਕੰਸਟਰਕਸ਼ਨ ਕਰਕੇ ਆਪਣਾ ਘਰ ਬਣਾ ਰਿਹਾ ਸੀਗਾ। ਤੇ ਜਦੋਂ ਅਸੀਂ ਇਹਦੀ ਪ੍ਰਾਪਰਟੀ ਨੂੰ ਵੈਰੀਫਾਈ ਕਰਨ ਦੇ ਲਈ ਮਿਊਨਿਸਪੈਲਿਟੀ ਤੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲੈਟਰਸ ਭੇਜੇ ਤੇ ਉਹਨਾਂ ਨੇ ਵੈਰੀਫਾਈ ਕੀਤਾ ਤੇ ਕੰਸਟਰਕਸ਼ਨ ਇਲੀਗਲ ਪਾਈ ਗਈ। ਤੇ ਮਿਊਨਿਸਪੈਲਿਟੀ ਵੱਲੋਂ ਫਿਰ ਇਹਨੂੰ ਚਾਰ ਨੋਟਿਸਸ ਦਿੱਤੇ ਗਏ ਸੀਗੇ ਤੇ ਉਦੋਂ ਬਾਅਦ ਵੀ ਇਹਨੇ ਕੋਈ ਐਕਸ਼ਨ ਨਹੀਂ ਕੀਤਾ ਤੇ ਅੱਜ ਮਿਊਨਿਸਪੈਲਿਟੀ ਵੱਲੋਂ ਫਿਰ ਆ ਐਕਸ਼ਨ ਕੀਤਾ ਜਾ ਰਿਹਾ ਹੈਗਾ। ਖੰਨਾ ਪੁਲਿਸ ਇੱਥੇ ਆਪਣਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਪਹੁੰਚੀ ਹੋਈ ਹੈ। ਯੁੱਧ ਨਸ਼ਾ ਵਿਰੁੱਧ ਜੋ ਪੰਜਾਬ ਸਰਕਾਰ ਦੀ ਮੁਹਿੰਮ ਹੈ, ਉਹਦੇ ਅੰਦਰ ਇੱਕ ਵੱਡਾ ਇੱਕ ਐਕਸ਼ਨ ਹੈਗਾ ਪੁਲਿਸ ਤੇ ਐਡਮਿਨਿਸਟ੍ਰੇਸ਼ਨ ਵੱਲੋਂ। ਤੇ ਇਦਾਂ ਦਾ ਹੀ ਜੋ ਨਸ਼ੇ ਦੇ ਤਸਕਰ ਹੈ, ਜੋ ਇਦਾਂ ਆਪਣੀ ਇਲੀਗਲ ਪ੍ਰਾਪਰਟੀਆਂ ਵਗੈਰਾ ਬਣਾਉਂਦੇ ਹੈ, ਤੇ ਅੱਗੇ ਉਹਨਾਂ ਦੇ ਉੱਪਰ ਐਜ਼ ਪਰ ਲਾਅ ਐਕਸ਼ਨ ਹੁੰਦਾ ਰਹੇਗਾ।